ਇਹ ਜੀ ਸਨੋਵਰ ਦੀ ਸਿਸਟਰ ਭੈਣ ਸਾਡੀ, ਉਹਨੇ ਬਣਾਇਆ। ਬਹੁਤ ਬਹੁਤ ਧੰਨਵਾਦ ਤੇ ਮੇਰਾ ਭਰਾ ਹਮੇਸ਼ਾ।
ਆਹ ਬਹੁਤ ਸੋਹਣਾ ਆਇਆ ਇਹ ਸ਼ਾਟ। ਆਹ ਤਾਂ ਰਾਜਾ ਹੀ ਲੱਗਦਾ ਸਨੋਵਰ, ਰਾਜੇ ਵਾਲੀ ਫੀਲਿੰਗ ਪੂਰੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਪੈਂਦੇ ਹੀ ਨਹੀਂਗੇ।
ਇਹਨੂੰ ਨੀ ਵੱਟ ਪੈਂਦੇ ਹੈਗੇ।
ਤੇ ਫਿਰ ਤੂੰ ਕਿਉਂ ਆਕੜਿਆ ਖੜਾ ਵਾ?
ਉਹ ਯਾਰ ਹੁੰਦਾ ਖੜਨਾ ਰਹਿ ਗਿਆ ਬੰਦੇ।
ਕੁਝ ਕਰੇ ਹੋਇਆ BBC ਵਾਲੇ।
ਹਾਂਜੀ, ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਰੋਟੀ ਖਾ ਲਈਏ। ਸੋ ਜਿਹੜਾ ਅੱਜ ਦਾ ਵਲੌਗ ਆ, ਮੁੰਡੇ ਰੈਡੀ ਸਟੈਡੀ ਹੋ ਗਿਆ। ਮੁੰਡਾ ਬਹੁਤ ਸੋਹਣਾ ਵੇਖੋ ਤੁਸੀਂ। ਤੇ ਮੁੰਡੇ ਰੈਡੀ ਹੋ ਗਿਆ। ਸੋ ਅੱਜ ਅਸੀਂ ਚੱਲੇ ਆ ਹੁਸ਼ਿਆਰਪੁਰ ਜ਼ਿਲ੍ਹੇ 'ਚ। ਜਿਹੜੇ ਹੁਸ਼ਿਆਰਪੁਰ 'ਚ ਆਪ ਨੂੰ ਵੇਖਦੇ ਆ, ਉਹ ਤਾਂ ਪਹਿਲਾਂ ਕਮੈਂਟ ਕਰਨ। ਸੋ ਅੱਜ ਉੱਥੇ ਆਪਣਾ ਭਰਾ ਸਿੰਘੇ ਦਾ ਆਪਾਂ ਗਾਣਾ ਉੱਥੇ ਗਾਣੇ ਕਰਨਾ ਕੀ ਆ?
ਗਾਣੇ ਦੀ ਬਈ ਉਹ ਪ੍ਰਮੋਸ਼ਨ ਕਰਨੀ ਆ ਆਪਾਂ, ਗਾਣਾ ਰਿਲੀਜ਼ ਕਰਨਾ, ਕੱਲ ਨੂੰ ਰਿਲੀਜ਼ ਹੋਣਾ ਗਾਣਾ।
ਰਿਲੀਜ਼ ਕਰਨਾ। ਸਿੰਘੇ ਨਾਲ ਆਪਣਾ ਬਹੁਤ ਪਿਆਰ, ਤੁਹਾਨੂੰ ਪਤਾ ਪਹਿਲਾ ਸਿੰਗਰ ਜਿਹੜਾ ਇੱਕ ਸਿੰਘੇ ਸੀਗਾ। ਤੇ ਜਦੋਂ ਆਪਣੇ ਕੋਲ ਉਹ ਬਹੁਤ ਸਪੋਰਟ ਕਰਦਾ ਭਰਾ ਆਪਣਾ ਹਨਾ। ਉਹਦੀ ਆਪਣੀ ਜਦੋਂ ਵੈਬ ਸੀਰੀਜ਼ ਆਈ, ਜਿਹਨੇ ਜਿਹਨੇ ਵੇਖੀ ਆ, ਕੈਨੇਡਾ ਜਾਣਾ ਜਾਣਾ ਵੈਬ ਸੀਰੀਜ਼, ਉਦੋਂ ਭਰਾ ਨੇ ਆਪਣਾ ਪੋਸਟਰ ਰਿਲੀਜ਼ ਕਰਾਈ ਉਦੋਂ। ਸੋ ਆਪਾਂ ਅੱਜ ਭਰਾ ਨੇ ਆਪਾਂ ਨੂੰ ਰਾਤ ਦੇ ਫੋਨ ਲਾਈ ਜਾਂਦਾ, ਆਉਣਾ ਹੀ ਆਉਣਾ ਵਾ। ਮੈਂ ਕਿਹਾ ਜ਼ਰੂਰ ਪਹੁੰਚਾਂਗੇ। ਸੋ ਅਸੀਂ ਉੱਥੇ ਪਹੁੰਚਾਂਗੇ, ਨਾਲ ਇੱਕ ਇੱਕ ਰੋਟੀ ਖਾ ਲਈ। ਆ ਜਾ ਮੁੰਡੇ, ਇੱਕ ਇੱਕ ਰੋਟੀ ਖਾ ਲਓ, ਆ ਜਾ, ਖਾ ਲਾ, ਆ ਜਾ। ਆਓ ਵੀ ਮੁੰਡਿਓ, ਚੱਲੀਏ।
ਚੱਲੀਏ, ਆਪਣੀਆਂ ਟਿਕਟਾਂ ਬੁੱਕ ਹੋ ਗਈਆਂ ਤੇ ਆਪਣਾ ਬੋਰਡਿੰਗ ਪਾਸ ਆਪਣੇ ਕੋਲ ਆ ਚੁੱਕਿਆ।
ਬੋਰਡਿੰਗ ਪਾਸ ਇੱਥੇ ਆ ਗਿਆ।
ਇੱਥੇ ਆ ਗਿਆ।
ਚਲੋ ਬਈ ਚਲੋ, ਹੁਸ਼ਿਆਰਪੁਰ ਦਾ ਆ ਗਿਆ।
ਧਰਮਕੋਟ ਟੂ ਹੁਸ਼ਿਆਰਪੁਰ।
ਲਓ ਜੀ, ਧਰਮਕੋਟ ਤੋਂ ਹੁਸ਼ਿਆਰਪੁਰ। ਹੁਸ਼ਿਆਰਪੁਰ ਵਾਲੇ ਵੀਰ ਭਰਾ ਸਾਡੇ ਰੈਡੀ ਰਹਿਣ। ਸੋ ਥੋੜੇ ਟਾਈਮ ਤੱਕ ਪਹੁੰਚਣ ਲੱਗੇ ਆ। ਸਾਨੂੰ ਸਿਨੇਮੇ ਦਾ ਪਤਾ ਨਹੀਂ ਕਿ ਕਿਹੜਾ ਨਾਂ ਭੁੱਲ ਗਿਆ ਸਾਨੂੰ, ਕਿਹੜਾ ਸੀਗਾ ਜੋ ਸਿਨੇਮੇ ਦਾ।
ਜਿਹੜਾ ਆਪਾਂ VIP lodge ਲੈਣਾ ਏਅਰਪੋਰਟ ਤੇ, ਉਹਦੇ ਲਈ ਕਾਰਡ ਇਹ ਯੂਜ਼ ਕਰਨਾ ਆਪਾਂ।
ਹੁਸ਼ਿਆਰਪੁਰ ਜਿਹੜਾ ਆਪਾਂ VIP lounge ਲੈਣਾ ਤੇ ਲਾਜ ਵਾ। ਉਦੋਂ ਲੱਡੂ ਵੀ ਆ ਚੁੱਕੇ ਆ, ਹੁਣ ਇੱਕ ਇੱਕ ਲੱਡੂ ਖਾਵਾਂਗੇ। ਸੋ ਫਿਰ ਚਾਲੇ ਪਾਵਾਂਗੇ। ਹਾਂ, ਸਾਡਾ ਸਿੰਘਾ ਭਰਾ ਪਹੁੰਚਣ ਲੱਗਾ ਤੇ ਨਾਲ
ਮੂੰਹ ਮਿੱਠਾ ਕਰਕੇ ਤੁਰਾਂਗੇ।
ਡੱਬਾ ਉਹਨੇ ਭੇਜਿਆ।
ਸਿੰਘੇ ਭਰਾ ਨੇ। ਤੇ ਲਓ ਵੀ ਮਿੱਤਰੋ, ਰੈਡੀ ਹੋ ਜਾਓ। ਲਓ ਵੀ ਚੱਕੋ ਮੁੰਡਿਓ ਲੱਡੂ ਤੇ ਮੂੰਹ ਮਿੱਠਾ ਪਹਿਲਾਂ ਕਰਾ ਰਾ ਆਪਾਂ ਸਿੰਘੇ ਦੀ, ਉਹਦੇ ਆਪਾਂ ਗਾਣੇ ਦੀ ਖੁਸ਼ੀ ਚ ਨਾ।
ਆ ਸਾਡੇ ਮੁੰਡੇ ਦਾ ਮੂੰਹ ਵੇਖੋ, ਪਹਿਲੇ ਲੱਡੂ ਮਾਰ ਕੇ।
ਲਓ ਵੀ ਚੱਕੋ।
ਉਹ ਇੱਕ ਲੱਡੂ ਹੁੰਦਾ।
ਦੁਨੀਆ ਦੇ ਸਭ ਤੋਂ ਵਿਹਲੇ ਲੋਕ ਆਏ ਆ, ਦੁਨੀਆ ਦੇ ਸਭ ਤੋਂ ਵਿਹਲੇ ਲੋਕ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ।
ਆਰ 5 ਵਜੇ ਉੱਠ ਕੇ ਗੋਡੀ ਕਰ ਕੁਰ ਕੇ ਆਇਆ ਨਾ ਜਿਵੇਂ।
ਇਹ 5 ਉੱਠ ਕੇ ਗਿਆ, ਜਿੰਮ ਜਾ ਕੇ ਆਇਆ। ਚਾਰ ਤਾਂ ਜਾਣੇ ਆ।
ਤੇ ਚਾਰ ਜਾਣੇ, ਚਾਰ ਗੱਡੀਆਂ ਚਾਹੀਦੀਆਂ।
ਚਾਰ ਹੋਰ ਨਾ ਗੱਡੀਆਂ। ਉਹਦੇ ਚੱਪਲਾਂ ਪਵਾਓ, ਬੂਟ ਪਵਾ ਦਿਓ ਵਿਚਾਰੇ ਦੇ ਯਾਰ, ਤੁਹਾਨੂੰ ਤਰਸ ਨਹੀਂ ਆਉਂਦਾ?
ਸਿੰਘੇ ਨੇ ਦੇਣੇ ਉਹਨੂੰ ਬੂਟ ਨਵੇਂ ਯਾਰ। ਸਿੰਘਾ ਕਹਿੰਦਾ ਤੂੰ ਆ ਜਾ। ਮੈਂ ਸਿੰਗਰ ਸਾਡੇ ਬੰਦੇ ਬੂਟ ਹੈ ਨਹੀਂ, ਆਉਂਦਾ ਨਹੀਂ ਪਿਆ। ਕਹਿੰਦਾ ਬੂਟ ਆ ਲਾ ਕੇ ਦੇ ਦੂੰਗਾ, ਪਹੁੰਚੋ। ਸਿੰਘਾ ਕਹਿੰਦਾ।
ਲੈ ਕੇ ਦਿੰਦੇ ਇਹਨੂੰ।
ਬਈ ਭੈਣ ਚੋ, ਤੁਸੀਂ ਐ ਕਿਉਂ ਕਹਤਾ, ਮਤਲਬ ਐ ਲੱਗਦਾ ਨਾ ਬੌਸ ਹੁੰਦਾ ਜਿਵੇਂ।
ਨਹੀਂ ਯਾਰ, ਕੁੜਤਾ।
ਭਰਾ ਵਾ ਯਾਰ।
ਸੱਚ ਦੱਸਿਆ ਕਰ ਕਾ ਉਹਨਾਂ ਨੂੰ ਯਾਰ ਤੂੰ।
ਤੇ ਲਓ ਵੀ ਮਿੱਤਰੋ, ਬਾਕੀ ਮਫਰਲ ਚੱਕਣਾ ਕਰੋ। ਮਫਰਲ ਬਹੁਤ ਸੋਹਣਾ ਤਿਆਰ ਕੀਤਾ ਵਾ। ਉਹ ਜਾ ਗਿਫਟ ਦੇਣਾ ਮਫਰਲ ਤੁਹਾਨੂੰ, ਜਾ ਕੇ ਮਫਰਲ ਵਿਖਾਉਣੇ ਕਿਹੜਾ ਤਿਆਰ ਕੀਤਾ, ਉਹ ਗੁੱਗੂ ਘਰੇ ਜਾ ਕੇ ਵਿਖਾਵਾਂਗੇ। ਚਲੋ ਵੀ ਮੁੰਡਿਓ, ਲੈ ਠੀਕ ਹੈ, ਕਰ ਲਈ ਤਰੱਕੀ ਤੁਸੀਂ, ਚਾਬੀ ਬੈੱਡ ਤੇ ਛੱਡ ਤੇ ਗੱਡੀ 'ਚ ਬਹਿ ਗਏ ਆਣ ਕੇ। ਵਾਹ ਜੀ ਵਾਹ, ਕੀ ਬਾਤ ਹੈ, ਸਿਆਣੇ ਮੁੰਡੇ ਫਿਰ। ਚੱਲ ਕੱਢ ਦੂਜੀ ਗੱਡੀ ਤੂੰ। ਕੰਮ ਨਹੀਂ ਚੱਲਣਾ, ਨਾਲ ਚੱਲ, ਇੱਧਰ ਨਾ ਬਹਿ।
ਪੈਂਦੇ ਹੀ ਨਹੀਂਗੇ।
ਇਹਨੂੰ ਨੀ ਵੱਟ ਪੈਂਦੇ ਹੈਗੇ।
ਤੇ ਫਿਰ ਤੂੰ ਕਿਉਂ ਆਕੜਿਆ ਖੜਾ ਵਾ?
ਉਹ ਯਾਰ ਹੁਣ ਤਾਂ ਖੜਨਾ ਤਾਂ ਹੀ ਆ ਬੰਦੇ ਨੇ, ਹੁਣ ਖੜੇ ਬਣਾ ਬੰਦਾ।
ਆ ਵੀ ਬੰਦਾ ਸਿੱਧਾ ਹੋਵੇ ਤੇ ਚੱਜ ਨਾਲ ਖਲੋ ਜਾ ਕਿ ਆਕੜ ਕੇ ਖੜਾ ਐ ਜਿਵੇਂ ਕਿਤੇ।
ਲੱਸੀ ਨਹੀਂ ਰੋਟੀ ਹੈ। ਕੀ ਕਹਿਣ ਲੱਗੇ?
ਬਾਹਰ ਰਹਿੰਦਾ ਕਰਕੇ
ਕਿਉਂ ਸੋਹਣਾ ਨਹੀਂ ਲੱਗਦਾ ਪਿਆ?
ਵੀ ਤੂੰ
ਤੇ ਬਾਹਰ ਵੀ ਸੋਹਣੇ ਲੱਗਣਾ, ਅੰਦਰ ਸੋਹਣਾ ਲੱਗਦਾ।
ਸੋਹਣਾ ਕਿੰਨਾ ਬਣਦਾ ਜਾਂਦਾ ਹਨਾ ਦਿਨੋਂ ਦਿਨ।
Pump pump
ਨਹੀਂ ਸੱਚੀ।
ਤੇ ਹੁਣ ਇਹਨੇ ਵਿਆਹ ਕਰਾਉਣਾ ਤਾਂ ਸੋਹਣਾ ਹੀ ਬਣਨਾ।
ਹਾਂ, ਵਿਆਹ ਦੀ ਉਮਰ ਹੋ ਗਈ, ਸੋਹਣਾ ਹੀ ਬਣਨਾ ਵਾ।
ਨਹੀਂ ਹੁਣ।
ਹਾਂ, ਹੁਣ ਕੁੜੀ ਲੱਭ ਕੇ ਵਿਆਹ ਹੀ ਕਰਾਉਣਾ ਵਾ ਹੁਣ। ਜਦੋਂ ਕੁੜੀ ਲੱਭ ਗਈ ਵਿਆਹ ਕਰਾ ਲੈਣਾ ਆਪਾਂ।
ਭੈਣਾਂ ਨੂੰ ਭਰਾ ਸਦਾ ਹੀ ਸੋਹਣੇ ਲੱਗਦੇ।
ਆ ਕੀਤੀ ਨਾ ਗੱਲ।
ਅੱਜ ਮੰਮੀ ਨੂੰ ਕਹਿ ਨਜ਼ਰਾਂ ਲਾ ਲੂ ਵੀ ਅੱਜ ਤੂੰ ਬਹੁਤ ਸੋਹਣਾ ਲੱਗੀ ਜਾਂਦਾ ਸੱਚੀ।
ਆ ਕਿੱਡਾ ਪੰਪ ਓਏ।
ਲੈ ਪੰਪ ਕਾਹਦੇ ਲਈ ਦੇਣਾ? ਮੈਂ ਤਾਂ ਕੀ ਲੈਣਾ ਇਹਨੂੰ? ਮੈਂ ਪੰਪ ਦਾ ਪੰਪ ਦੇਣਾ।
ਲਓ ਜੀ, ਇੱਧਰ ਲਿਆਓ, ਨੇੜੇ ਲਿਆਓ। ਇਹ ਇੱਥੇ ਵਾ। ਲਓ ਜੀ, ਚੈੱਕ ਕਰੋ ਮਫਰਲ। ਇਸ ਕੰਮ ਕਰਕੇ ਆਪਾਂ ਚੱਲੇ ਆ ਤੇ ਤੁਸੀਂ ਆ ਵੇਖ ਸਕਦੇ ਹੋ ਤੇ ਬਾਕੀ ਤੁਹਾਨੂੰ ਜਾ ਕੇ ਉੱਥੇ ਮਿਲਾਉਂਦੇ ਕਿਹੜੇ ਬੰਦੇ ਕੋਲ ਚੱਲੇ ਨਾ ਤੁਸੀਂ ਵੇਖ ਲਿਆ ਵਾ। ਤੇ ਲਓ ਜੀ, ਬਹੁਤ ਸੋਹਣਾ ਤਿਆਰ ਕੀਤਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਗੁੱਗੂ ਜੀ?
ਭਾਈ ਮੇਰੇ ਵੱਲੋਂ ਭਾਜੀ ਨੂੰ ਬੈਸਟ ਵਿਸ਼ੇਸ।
ਹਾਂਜੀ, ਬੈਸਟ।
ਡਿਜ਼ਾਈਨ ਜਿਹਾ ਪਵਾਇਆ, ਜੂੜਾ ਹੀ ਨਹੀਂ ਖੋਲਦੀ, 3 ਦਿਨ ਹੋ ਗਏ।
ਟਾਈਮ ਨਹੀਂ ਲੱਗਦਾ ਭਰਾਵਾ।
ਆਹ ਗੱਲ ਸਿਰ ਖੜਕਣ ਦੀ ਵੇਲ।
ਆ ਜੂੜਾ ਕਿੱਥੋਂ ਖੋਲ ਲਾਂਗੇ?
ਗਾਣਾ ਜਿਹੜਾ ਕਰਾਦਾ ਨਾ ਯਾਦ ਭਾਬੀ ਨੇ, ਮੌਕੇ ਤੇ ਗੱਲ ਚੋਰੀ ਕਰ ਦਿੱਤੀ ਭਾਬੀ। ਮੈਂ
ਭਾਬੀ ਦਾ ਦਿਮਾਗ ਵੱਧ ਚੱਲਦਾ।
ਇਹਨੇ ਵੀ ਕੀਤੀਆਂ ਫਿਰਦੀ ਆ ਵੀ ਕਰਦੀ ਫਿਰਦੀ।
ਇਹ ਕਿੱਥੋਂ ਕਰਾਈਆਂ ਇਹ?
ਆ ਮੈਂ ਕੁੜੀ ਤੋਂ
ਆ ਗਿਆ ਇਹਨੇ।
ਇਹਨੇ।
ਓਏ ਉੱਠ ਚੱਲ ਗਿਆ।
ਲਓ ਕਰ ਦੋ ਪੈਕ ਇਹਨੂੰ ਆਪਣੇ ਲਾਹੌਰ ਬੁਟੀਕ ਤੋਂ ਜਿਹੜਾ ਚੱਲੀ ਆਪਣੇ ਹੈ।
ਕਾਫੀ ਬਹੁਤ ਪੀਣ ਲੱਗਾ, ਨਸ਼ਾ ਹੋ ਗਿਆ
ਕਾਫੀ ਦਾ ਨਸ਼ਾ ਬਹੁਤ ਮਾੜਾ।
ਇਹ ਕਾਫੀ ਪੀਣਾ ਜਮਾ ਹੀ।
ਮੈਂ ਇੱਕ ਦਿਨ ਇੱਕ ਟਾਈਮ ਪੀਣ ਲੱਗ ਪਿਆ, ਹੁਣ ਇੱਕ ਹੀ ਪੀਣਾ। ਉਹਲੇ 4-5 ਦਿਨ ਹੋ ਗਏ ਮਿਲੀ ਕਾਫੀ ਇੱਕ ਟਾਈਮ ਮਿਲੀ।
ਮਹਾ ਇੱਕ ਟਾਈਮ ਕਦੇ ਕਦੇ ਹੀ ਆ, ਦੋ ਟਾਈਮ।
ਕਾਫੀ ਬਹੁਤ ਮਾੜੀ ਆ।
ਕਦੇ ਹੀ ਆ, ਦੋ ਟਾਈਮ ਨਹੀਂ ਤੇ ਇੱਕ ਟਾਈਮ।
ਪਰੇ ਹੋ ਜਾਵੇ ਮੁੰਡਿਆ।
ਹਾਂਜੀ, ਠੀਕ ਠਾਕ।
ਭੈਣ ਜੀ ਠੀਕ ਆ, ਭੈਣ ਜੀ ਨਹੀਂ।
ਬੰਦੇ ਤੁਸੀਂ ਦੋਵਾਂ ਤੇ ਕੌਲੀਆਂ ਵਾਲੀਆਂ ਰੱਖੀ ਫਿਰਦੇ ਆ।
ਹੁੰਦੀ ਡਾਈਟ ਆ ਇਹ ਸਾਰੀ।
ਆ ਡਾਈਟ ਆ ਜੇ।
ਸਬਜ਼ੀਆਂ ਸਬਜ਼ੀਆਂ।
ਤੇ ਉਹ ਜਿਹੜਾ ਡੱਬਾ ਖੁੱਲਣਾ ਹੈ ਜਿਹੜਾ ਉਹ ਵਾਲਾ।
ਉਹਦਾ ਡੱਬਾ ਬੰਦ ਹੀ ਆ।
ਗੱਗੂ ਉੱਠ ਚੱਲੀਏ ਆਪਾਂ।
ਚਲੋ ਚਲੋ ਚਲੋ।
ਲਓ ਜੀ, ਹੋ ਗਿਆ ਰੈਡੀ ਆਪਣਾ ਮਫਰਲ, ਪਾਓ ਇਹਨੂੰ ਡੱਬੇ 'ਚ।
ਇੱਕ ਮਿੰਟ, ਡੱਬੇ 'ਚ ਨਹੀਂ, ਅਸੀਂ ਇੱਕ ਕਿਸੇ ਨੂੰ ਉਹ ਚੀਜ਼ 'ਚ ਅਸੀਂ
ਲਓ ਜੀ, ਝੋਲਾ ਵੀ ਸਾਡਾ ਵੇਖੋ ਕਿੱਡਾ ਸੋਹਣਾ।
ਝੋਲੇ ਤੇ ਪ੍ਰੈਸ ਮਾਰ ਲੈਂਦੇ ਵੇ।
ਹਾਂ ਕਾਕਾ ਜੀ।
ਵਧੀਆ ਹੀ ਫੁੱਲਾਂ ਵਾਲਾ ਹੋਇਆ।
ਫੁੱਲਾਂ ਵਾਲਾ ਕਿਹੜਾ ਵਧੀਆ ਯਾਰ?
ਮਰਜ਼ੀ ਲੈ ਆ।
ਕੋਈ ਕਹਿੰਦੇ ਫੁੱਲਾਂ ਵਾਲਾ, ਕੋਈ ਕਹਿੰਦੇ
ਰੱਖੜੀ ਵਾਲਾ ਚਾਹੀਦਾ ਹੋਇਆ ਉਹ ਦੱਸ ਦੇ।
ਵਾਹਵਾ ਕੋਈ ਵਿਆਹ ਨਾ ਤਾਮਾ ਜਾਮਾ ਵਾਹ ਵੀ ਬਣਾਏ ਪਏ ਆ।
ਇਹੀ ਬਹਾਨੇ ਸਭ ਤੋਂ ਜ਼ਿਆਦਾ।
ਹਾਂ ਜੀ ਵਾਹ, ਕੀ ਬਾਤ ਹੈ। ਪੂਰੀ ਪ੍ਰੈਸ ਮਾਰ ਮੂਰ ਕੇ ਲੈ ਕੇ ਜਾਣਾ ਪੂਰਾ।
ਚਿੜੀਆਂ ਵਾਲਾ ਸਹੀ ਆ ਮੈਂ ਕੀ ਆ?
ਉਹਦੇ ਤੇ ਗੁਰਮੁਖੀ, ਮੈਂ ਗੁਰਮੁਖੀ ਦਾ ਬੇਟਾ।
ਉਹ ਵੀ ਸਹੀ ਆ।
ਆਓ ਚੱਕ,
ਆਓ ਰਾਜੇ ਵਾਲੀ ਫੀਲਿੰਗ ਲੈਂਦਾ ਸਨੋਵਰ।
ਆਓ ਚੱਕ।
ਓ ਚੱਕ ਪਾਲਾ।
ਮਾੜਾ ਮੋਟਾ ਹਿੱਲੂ ਵੀ
ਹਿੱਲ ਵੀ ਲੈ, ਝੋਲਾ ਵੀ ਦਿਖਾ।
ਹੁਣ ਲਈ ਮੈਨੂੰ ਫੜ ਮੜਾ।
ਚੱਲ ਭੈਣੇ।
ਬਾਹਰ ਖੜੇ ਆ।
ਤੇ ਹੋਰ।
ਮਾਰ ਲੈਣੀ ਆਵਾਜ਼ ਉਹਨਾਂ
ਲੈ ਝੋਲਾ ਆ ਗਿਆ।
ਗੱਡੀ 'ਚ ਬੈਠੇ ਉਹਨੂੰ ਲੱਗਾ ਵੀ ਝੋਲਾ ਲੈਣੀ।
ਲੰਬਾ ਹੀ ਬੜਾ ਮੇਰੇ ਤੋਂ।
ਆ ਬਹੁਤ ਸੋਹਣਾ ਆਇਆ ਇਹ ਸ਼ਾਟ। ਆਹ ਤਾਂ ਰਾਜਾ ਹੀ ਲੱਗਦਾ ਸਨੋਵਰ, ਰਾਜੇ ਵਾਲੀ ਫੀਲਿੰਗ।
ਉਹਨਾਂ ਨੂੰ ਮਾਰ ਲਿਆ ਆਵਾਜ਼ ਕੱਕ ਕੇ।
ਹੋ ਗਈ, ਬਣ ਗਈ।
ਹਾਂਜੀ।
ਅੱਗੇ ਆ ਮੋਟਿਆ।
ਚਲੋ।
ਮੋਟੇ ਆਇਓ।
ਕਮਲਿਆ, ਅੱਗੇ ਆ, ਪਰਲੇ ਪਾਸੇ, ਪਰਲੇ ਪਾਸੇ ਬਾਉਂਸਰ।
ਬਾਉਂਸਰ ਆਇਓ, ਬਾਉਂਸਰ ਦੋ ਆ।
ਚੱਲ ਚੱਲ ਅੱਗੇ। ਚਲੋ ਚਲੋ।
ਅੱਗੇ ਆਇਆ।
ਪਰਾਂ ਹੋ ਜਾਓ ਭਾਜੀ, ਪਰਾਂ। ਫੋਟੋ ਖਿੱਚਣਾ, ਪਾਸੇ ਕਰ ਲਾ ਬੰਦੇ, ਫੋਟੋ ਨਾ ਖਿੱਚ ਲੈਣ। ਉਹ ਐਦਾਂ ਡਾਊਨ ਟੂ ਅਰਥ ਨਾ ਹੋ ਕਿਤੇ, ਲਿਬੜ ਜੇ ਡਾਊਨ ਟੂ ਅਰਥ। ਪਾਸੇ ਇੱਧਰ ਲਿਆ।
ਚੱਲ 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 ਚੱਲ।
ਬਾਰੀ ਖੋਲ, ਬਾਰੀ ਬਾਰੀ।
ਬਾਰੀ ਖੋਲੋ ਛੇਤੀ।
ਲੋਕ ਨਾ ਲੱਗਾ ਹੋਵੇ।
ਉਹ ਲੋਕ ਲਾ ਲਿਆ ਜੀ, ਲੋਕ ਲਾ ਲਿਆ।
ਬਾਰੀ ਖੋਲ।
ਬਾਰੀ ਖੋਲ।
ਡਰਾਈਵਰ ਕਿੱਥੇ ਆ ਓਏ? ਉਹ ਭੈਣ ਲੱਫੜੇ ਪੈ।
ਬਾਰੀ ਬਾਰੀ ਸਾਡੀ ਗਲਤ ਹੋ ਗਈ, ਫੇਰ ਖੜ ਕੇ ਛੇਤੀ ਭੱਜ ਕੇ।
ਚਲੋ ਨਾਲ ਨਾਲ ਚੱਲ।
ਪ੍ਰੋਟੋਕਾਲ ਨਹੀਂ ਫੋਲੋ ਕਰਨਾ ਤੁਸੀਂ। ਤੇਰੀ ਧੌਣ ਤੇ ਦਾਗ ਪੈ ਗਿਆ ਕਿਸੇ ਕੁੜੀ ਦਾ। ਆਹ ਵਿਚਾਲੇ ਲੈ ਮੁੰਡੇ ਦਾਗ ਧੌਣ ਤੇ।
ਬੈਠੋ ਬੈਠੋ ਬੈਠੋ, ਛੇਤੀ ਬਹਿ ਜਾਓ ਛੇਤੀ।
ਭਾਈ ਜਾਈ, ਚਲੋ ਚਲੋ, ਅਸਲਾ ਚੱਕ ਲਓ। ਚਲੋ ਵੀ, Bye bye bye, have a safe journey.
ਚਲੋ ਜੀ, ਚਲੋ।
ਕੁਝ ਕਰੇ ਹੋਇਆ BBC ਵਾਲੇ ਨੇ ਨਿਊਜ਼ ਮੰਗਦੇ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਗਾਣੇ ਨੂੰ ਵੀ ਤੁਸੀਂ ਇੰਨਾ ਪਿਆਰ ਦਿੱਤਾ ਹੈ, ਇਹ ਟੋਲ ਪਲਾਜ਼ੇ ਵਾਲਾ ਜਿਹੜੀ ਤੁਸੀਂ ਗੱਲ ਕਰੀ ਅੰਦਰ ਇੰਟਰਵਿਊ 'ਚ, ਤੇ ਆਪਾਂ ਜ਼ਿੰਦਗੀ ਜੀ ਕੇ ਜਾਣਾ ਹੈ, ਕੱਟ ਕੇ ਨਹੀਂ ਜਾਣਾ। ਖੁਸ਼ ਰਹੋ ਹਮੇਸ਼ਾ, ਚੜ੍ਹਦੀ ਕਲਾ ਚ ਰਹੋ। ਲਵ you Khan ਸਾਹਿਬ। ਕੀ ਬਾਤ ਹੈ ਜੀ, ਬਹੁਤ ਸੋਹਣਾ। ਆ ਫੜਿਓ ਭਾਜੀ, thank you ਭਾਈ। ਆ ਲਓ ਜੀ। ਬਹੁਤ ਬਹੁਤ ਧੰਨਵਾਦ ਜੀ। ਇਹ ਜੀ ਸਰੋਵਰ ਦੀ ਸਿਸਟਰ ਭੈਣ ਸਾਡੀ, ਉਹਨੇ ਬਣਾਇਆ। ਬਹੁਤ ਬਹੁਤ ਧੰਨਵਾਦ। ਤੇ ਮੇਰਾ ਭਰਾ ਹਮੇਸ਼ਾ
ਆਵਾਂਗੇ ਤੇ ਐਂ ਬਸ ਚੜ੍ਹਦੀ ਕਲਾ 'ਚ ਰਹਿਣਾ, ਕਦੇ ਢੇਰੀ ਨਹੀਂ ਢਹਿਣੀ ਚਾਹੀਦੀ, ਕਿਉਂਕਿ ਸਾਡੀ ਪੰਜਾਬੀਆਂ ਦੀ ਫਿਤਰਤ ਦੇ ਵਿੱਚ ਹਮੇਸ਼ਾ ਮੁੱਛ ਖੜੀ ਕਰਕੇ ਗੱਲ ਕਰਨ ਦਾ ਜਜ਼ਬਾ ਹੈ। ਹਮੇਸ਼ਾ ਹੀ ਅਸੀਂ ਉਂਗਲੀ ਆਪਣੀ ਖੜੀ ਰੱਖੀ ਹੈ। ਸੋ ਜਿੰਨੇ ਯੋਧੇ ਵੀ ਹੋਏ ਆ ਸਾਡੇ ਪੰਜਾਬ ਚੋਂ, ਜਿਨ੍ਹਾਂ ਨੇ ਹਮੇਸ਼ਾ ਆਪਣੀ ਪੰਜਾਬ ਤੇ ਪੰਜਾਬੀਅਤ ਲਈ ਆਪਣੀਆਂ ਜਾਨਾਂ ਦਿੱਤੀਆਂ ਨੇ, ਆਪਣੇ ਪਰਿਵਾਰ ਬਾਰੇ ਨੇ, ਤੋ ਅਸੀਂ ਉਹਨਾਂ ਦੀਆਂ ਫੈਮਲੀਆਂ ਦੇ ਵਿੱਚੋਂ ਉਹਨਾਂ ਦੀ ਧਰਤੀ ਦੇ ਵਿੱਚੋਂ ਜਨਮ ਲਿਆ, ਤਾਂ ਮੈਨੂੰ ਲੱਗਦਾ ਕਿ ਤੁਸੀਂ ਵੀ ਯੋਧੇ ਹੀ ਹੋਣੇ ਚਾਹੀਦੇ ਹੋ। ਇਹ ਜ਼ਿੰਦਗੀ ਨੈਟ ਵਾਲੀ ਜਲਦੀ ਨਿਕਲ ਜਾਣੀ ਹੈ। ਅੱਗੇ ਫੇਸਬੁੱਕ ਜੀ ਆਈ ਸੀ, ਇੰਸਟਾ ਉਂਸਟਾ ਆਈ ਹੈ, ਟਿਕਟੌਕ ਆਈ ਸੀ, ਇਹ ਸਾਰੀਆਂ ਚੀਜ਼ਾਂ ਨਿਕਲ ਜਾਂਦੀਆਂ ਨੇ। ਅਸੀਂ ਸੀਰੀਅਸ ਲੈ ਜਾਂਦੇ ਇਹਨਾਂ ਨੂੰ ਜਲਦੀ। ਅਸੀਂ ਕੋਈ ਚੀਜ਼ ਨੈਗੇਟਿਵ ਹੁੰਦੀ ਆ ਸੋਸ਼ਲ ਮੀਡੀਆ ਤੇ, ਉਹਨੂੰ ਆਪਦੀ ਲਾਈਫ ਨਾਲ ਰਿਲੇਟ ਕਰ ਲੈਂਦੇ ਆ। ਨੈਗੇਟਿਵ ਹੁੰਦਾ ਕਿਤੇ, ਅਸੀਂ ਕਿਸੇ ਦਾ ਡਿਸੀਜਨ ਦੇਖ ਕੇ ਉਹ ਤੇ ਡਿਸੀਜਨ ਲੈ ਲੈਂਦੇ ਆ ਕਿ ਯਾਰ ਉਸ ਬੰਦੇ ਨੇ ਗਲਤ ਕਿਹਾ ਤਾਂ ਉਹ ਬੰਦਾ ਗਲਤ ਹੀ ਹੋਊਗਾ। ਅੱਛਾ, ਉਹਨੇ ਸਿੰਘੇ ਲਈ ਮਾੜਾ ਕਿਹਾ ਤਾਂ ਸਿੰਘਾ ਮਾੜਾ ਹੀ ਹੋਊਗਾ। ਹਮੇਸ਼ਾ ਇਦਾਂ ਨਹੀਂ ਹੁੰਦਾ ਲਾਈਫ ਦੇ ਵਿੱਚ। ਜਿੱਥੇ ਅਸੀਂ ਆ, ਸਾਨੂੰ ਦੇਖਣ ਵਾਲੀਆਂ ਹਜ਼ਾਰ ਤੇ ਲੱਖਾਂ ਅੱਖਾਂ ਨੇ। ਹੁਣ ਹਰੇਕ ਅੱਖ ਚੰਗੀ ਹੈ, ਮਾੜੀ ਹੈ, ਕੋਈ ਸਾਡੇ ਲਈ ਦੁਸ਼ਮਣੀ ਰੱਖਦੀ ਹੈ, ਕੋਈ ਸਾਡੇ ਲਈ ਪਿਆਰ ਰੱਖਦੀ ਹੈ, ਕੋਈ ਸਾਨੂੰ ਆਪਣਾ ਭਰਾ ਮੰਨਦਾ ਹੈ, ਕੋਈ ਵੱਡਾ ਭਰਾ, ਕੋਈ ਛੋਟਾ ਭਰਾ, ਕੋਈ ਪੁੱਤ ਮੰਨਦਾ ਹੈ। ਕਿਸੇ ਨੂੰ ਜੈਲਸ ਵੀ ਹੁੰਦੀ ਹੈ ਕਿ ਯਾਰ ਸਿੰਘੇ ਦੀ ਉਮਰ ਥੋੜੀ ਹੈ, ਪਰ ਆਪਦੀ ਲਾਈਫ ਦੇ ਵਿੱਚ ਇਹਨਾਂ ਇੰਨਾ ਕੁਝ ਬਣਾ ਲਿਆ। ਉਹ ਜੈਲਸੀ ਕਦੇ ਵੀ ਬੰਦੇ ਨੂੰ ਜੀਣ ਨਹੀਂ ਦਿੰਦੀ। ਸੋ ਮੈਂ ਕਹਿੰਦਾ ਹਮੇਸ਼ਾ ਖੁਸ਼ ਰਿਹਾ ਕਰੋ ਯਾਰ, ਹੱਸਦੇ ਰਿਹਾ ਕਰੋ, ਚਾਹੇ ਜ਼ਿੰਦਗੀ 'ਚ ਕੋਈ ਪ੍ਰੋਬਲਮ ਆਵੇ ਤੁਹਾਡੇ ਤੇ। ਸੋ ਮੈਂ ਇਹਦਾ ਇੱਕ ਗੱਲ ਸਿੱਖੀ ਹੈ, ਲਾਈਫ ਆ ਵੀ ਪੜਾਅ ਨਿਕਲ ਜਾਣਾ। ਸਿੰਘੇ ਨੇ ਹਮੇਸ਼ਾ ਕਲਾਕਾਰ ਨਹੀਂ ਬਣਿਆ ਰਹਿਣਾ, ਤੁਸੀਂ ਹਮੇਸ਼ਾ ਕਾਲਜ ਨਹੀਂ ਪੜ੍ਹੀ ਜਾਣਾ, ਅੱਗੇ ਲਾਈਫ ਚੱਲੀ ਜਾਣੀ ਆ, ਵਿਆਹ ਹੋ ਜਾਣਾ, ਬੱਚੇ ਹੋ ਜਾਣੇ ਆ, ਅੱਗੇ ਤੁਸੀਂ ਅੱਗੇ। ਕਿਉਂਕਿ ਮੈਨੂੰ ਲੱਗਦਾ ਕਿ ਮੈਨੂੰ ਨਹੀਂ ਲੱਗਦਾ ਪੜਦਾਦੇ ਤੋਂ ਬਾਅਦ ਤੋਂ ਤੁਹਾਨੂੰ ਆਪਣੇ ਕਿਸੇ ਹੋਰ ਅੱਗੇ ਦਾਦਿਆਂ ਦਾ ਨਾਮ ਯਾਦ ਹੋਊਗਾ, ਪੜਦਾਦੇ ਤੋਂ ਅੱਗੇ ਵੀ ਪੜਪੜਦਾਦੇ ਦਾ ਨਾਮ ਯਾਦ ਹੋਊਗਾ। ਕੋਈ ਨਹੀਂ ਯਾਦ ਰੱਖਦਾ, ਆਪਦੀ ਫੈਮਿਲੀ ਚੋਂ ਨਹੀਂ ਕੋਈ ਯਾਦ ਰੱਖਦਾ। ਸੋ ਆਪਦੀ ਲਾਈਫ ਤੇ ਫੋਕਸ ਕਰੋ।
ਤੇ ਲਓ ਵੀ ਮਿੱਤਰੋ, ਕਹਿੰਦੇ ਗਾਣਾ ਆ ਗਿਆ ਤੇ ਲਾਲਾ ਲਾਲਾ ਕਰਾ ਦਿਓ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੀ ਮਾਂ ਬੋਲੀ ਨਾਲ ਹਮੇਸ਼ਾ ਪਿਆਰ ਕਰੋ ਤੇ ਬਹੁਤ ਬਹੁਤ ਧੰਨਵਾਦ, ਇਹ ਆਪਣੀਆਂ ਭੈਣਾਂ ਨੇ ਬਣਾ ਕੇ ਦਿੱਤਾ ਹੈ। ਤੇ ਸਨੋਵਰ ਬਾਈ ਹਾਂ, ਲਵ you ਤੁਹਾਨੂੰ।
ਲਾਹੌਰ ਬੁਟੀਕ ਵੱਲੋਂ ਆਪਣਾ ਇਹ। ਪੰਜਾਬੀਅਤ ਜਿੰਦਾਬਾਦ ਆਪਣੀ।
ਰੱਬ ਚੜ੍ਹਦੀ ਕਲਾ 'ਚ ਰੱਖੇ।
ਤੇ ਗਾਣਾ ਆ ਗਿਆ ਵਾ ਬਾਕੀ, ਤੇ ਭਰਾ ਮੇਰੇ ਜਰੂਰ ਸੁਣੋਗੇ ਆ ਕੇ ਗਾਣਾ।
ਤੇ
ਇਹ ਗਾਣਾ ਲੋਕੀ ਫਿਲਮਾਂ ਕਰਦੇ ਸਿਨੇਮੇ 'ਚ, ਆਪਾਂ ਗਾਣਾ ਕਰਤਾ ਰਿਲੀਜ਼ ਹੈ।
ਆਪਾਂ ਗਾਣਾ ਰਿਲੀਜ਼ ਕਰਿਆ ਅੱਜ ਸਿਨੇਮੇ 'ਚ ਤੇ ਚੱਕ ਦਿਓ ਕੰਮ, ਲਿਆ ਦਿਓ ਨੇਰੀ।
ਤੇ ਲਾਲਾ ਲਾਲਾ ਕਰਾਉਣੀ ਸੀ, ਲਾਲਾ ਲਾਲਾ ਹੀ ਕਰਾਤੀ ਆ।
ਲਾਲਾ ਲਾਲਾ ਹੋਈ ਪਈ ਐ, ਲੋਕਾਂ ਦੀ ਦੇਖ ਕੇ ਸਾਨੂੰ ਚੋਈ ਪਈ ਐ।
ਉਹ ਹੋ ਜਾ ਆਪਣਾ ਵੀਰੇ ਨਵਾਂ ਡਾਇਲੋਗ ਰੱਖਿਆ ਜਿਹੜਾ ਆਪਾਂ ਨੂੰ ਸਿੰਘੇ ਵਾਲਾ।
ਸਿੰਘਾ ਬੋਲਦਾ ਬਾਬਿਓ।
ਤੇ ਲਓ ਵੀ ਮਿੱਤਰੋ, ਜਿਹੜਾ ਆਪਾਂ ਘਰੋਂ ਤਿਆਰ ਕਰਕੇ ਲਿਆ ਭੈਣਾਂ ਕੋਲੋਂ ਤੇ ਵੀਰੇ ਨੂੰ ਆਪਾਂ ਦੇਤਾ ਵਾ। ਕਿਵੇਂ ਲੱਗਿਆ ਵੀਰੇ, ਸਹੀ ਦੱਸਿਓ।
ਬਹੁਤ ਵਧੀਆ, ਬਹੁਤ ਵਧੀਆ, thank you ਭੈਣਾਂ ਦਾ।
ਬਾਕੀ ਪੰਜਾਬ ਜਿੰਦਾਬਾਦ ਆ। ਤੇ ਬਲੌਗ ਤੇ ਵੇਖਿਆ ਆਪਾਂ ਗਾਣਾ ਕਿਵੇਂ ਰਿਲੀਜ਼ ਕੀਤਾ ਵਾ।
ਤੇ PPL proud ਪੇਂਡੂ ਲੈਗੇਸੀ। Thank you ਵੀਰੇ, thank you Sanover, thank you sir.
ਕੋਈ ਵੱਖਰਾ ਕਰੀਦਾ ਅਸੀਂ, ਭਾਵੇਂ ਘੱਟ ਬੰਦੇ ਚੰਗਾ ਲੱਗੇ ਪਰ ਕਰੀਦਾ ਵੱਖਰਾ ਇਹ, ਸਹੀ ਆ ਨਾ?
ਹਾਂ, ਚੱਲੇ ਕੱਲੇ ਤੇਰਾ ਬੰਬੇ ਬੰਬੇ ਸਭ ਹੋਣਾ ਫੈਨ ਆ। ਸਿੰਘੇ ਹੁਣੀ ਮਾਲਪੁਰੋਂ ਹੀ ਨਿਕਲੇ ਆ ਹਾਲੀਵੁੱਡ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੈ ਨਹੀਂ ਬਸ 10 ਮਿੰਟ।
ਮੂੰਹ ਮਾਂ ਤਾਂ ਐ ਲਿਸ਼ਕਾ ਕੇ ਲਿਆਇਆ ਉੱਥੋਂ। ਵਾਰੀ ਇੱਕ ਨਹੀਂ ਮਿਲਣੀ ਆ।
ਆਈ ਆਈ ਇਹ ਇਹ ਹਾਂ ਆ ਇਹ ਆ
ਬੱਚਾ ਪੂਰਾ ਪਲਿਆ ਹੋਇਆ।
ਉਧਰ ਆਪਣੇ ਵਾਲਾ ਦੱਸੀ
ਇਹ ਕੱਲਾ ਫੈਲਿਆ ਹੋਇਆ ਵਾ।
ਬਸ ਬਸ ਨੇੜੇ ਹੀ ਆ।
ਪਾਊਡਰ ਤਾਂ ਐ ਲਾਇਆ ਹੱਥ ਦੇ ਜਾਂਦੇ ਸਾਰੇ ਗੋਲੀਆਂ ਅੰਦਰ ਪਾ ਦੇਣੀਆਂ ਵੇਖੀ। ਆ ਤੂੰ ਕੋ ਸਾਹਿਬ
ਤੇਜ਼ ਮਾਰ ਥੋੜਾ ਸਲੋ ਮਾਰ।
ਸਲੋ ਮਾਰ।
ਇਹ ਆਪਾਂ ਨੂੰ ਆਉਣਾ ਪੈਣਾ ਗੇਮ 'ਚ।
ਬਸ ਫਿਰ ਬੱਚਾ ਪਹਿਲਾਂ ਵੇਖ। ਚਲੋ ਜੀ ਹੁਣ ਵਾਸਤੇ ਹੀ ਹੋਣਾ ਪੈਣਾ ਵੇਖ।
ਇਹ ਮੜਾ ਆ ਫੇਰ ਡਾਂਗ ਇਹਨੇ ਡਾਂਗ ਫੇਰ ਪਹਿਲਾਂ ਤੇ ਇਹਨੂੰ ਡਾਂਗ ਫਿਰ ਕੇ ਉਹ ਬਾਹਰ ਛੱਡ ਕੇ ਆ ਜਾ ਕੇ ਇਹਨੂੰ।